ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਹੈ ਜਿਹੜਾ ਮਾਰਨਿੰਗ ਦਾ ਤੇ ਦਿਨ ਹੈਗਾ ਜੀ ਅੱਜ ਐਤਵਾਰ। ਰਾਤ ਢਾਈ ਵਜੇ ਅਚਾਨਕ ਹਨੇਰੀ ਝਖੇੜਾ ਮੀਂਹ ਤੇ ਆਪਣੇ ਡਾਣੇ ਟੁੱਟ ਗਏ ਨੇ ਮੀਂਹ ਨਾਲ। ਅੱਜ ਅਸੀਂ ਕੰਮ ਤਾਂ ਵਧੀਆ ਕਰ ਲਿਆ ਸੀ ਕਿਉਂਕਿ ਸਾਡੀ ਭੈਣ ਆ ਬੀਬੀ ਦੀ ਭਤੀਜੀ, ਉਹਦੇ ਮੁੰਡੇ ਦਾ ਜਨਮ ਦਿਨ ਸੀਗਾ, ਬੇਟੇ ਦਾ। ਅਸੀਂ ਬਾਹਰਲੇ ਗੁਰਦੁਆਰਾ ਸਾਹਿਬ ਵਾਗੇ ਭੋਗ ਤੇ, ਉਹਨਾਂ ਨੇ ਪਾਠ ਕਰਾਇਆ ਸੀਗਾ ਤੇ ਉੱਥੇ ਵਾਗੇ ਸੀਗੇ। ਤੇ ਤੁਹਾਨੂੰ ਦਿਖਾਉਣੇ ਆ ਕੈਮਰਾ ਚੇਂਜ ਕਰਕੇ ਵਿਊ ਕਿਵੇਂ ਦਾ ਹੈਗਾ, ਕੀ ਕੁਛ ਆਪਣੇ ਕੁਛ ਤਾਂ ਮੱਝ ਨੇ ਨੁਕਸਾਨ ਕਰ ਦਿੱਤਾ ਸੀਗਾ, ਕੁਛ ਰਾਤ ਹਨੇਰੀ ਨੇ ਨੁਕਸਾਨ ਕਰ ਦਿੱਤਾ, ਕੀ ਕੀ ਨੁਕਸਾਨ ਕਰ ਦਿੱਤਾ ਉਹ ਤੁਹਾਨੂੰ ਦਿਖਾਉਣੇ ਆਗੇ। ਲੋ ਜੀ, ਨੰਬਰ ਇੱਕ ਤੇ ਆਪਣਾ ਹਨੇਰੀ ਦਾ ਨੁਕਸਾਨ ਕਰਿਆ ਹੋਇਆ, ਦੇਖੋ ਕਿੰਨਾ ਫਲ ਚੱਕਿਆ ਹੋਇਆ ਸੀ ਡਾਹਣਿਆਂ ਤੇ। ਦੇਖੋ ਕਿੰਨੇ ਬੇਰਾਂ ਦਾ ਨੁਕਸਾਨ ਹੋ ਗਿਆ। ਦੋ ਡਾਹਣੇ ਟੁੱਟ ਗਏ, ਤਿੰਨ ਤਿੰਨ ਡਾਹਣੇ ਟੁੱਟ ਗਏ, ਬੇਰੀ ਦਾ ਅੱਧ ਨਹੀਂ ਰਿਹਾ ਜਾ ਵੱਡਾ। ਬੇਰ ਲੱਗੇ ਨੇ ਮਣਾ ਮੱਤੀ। ਤੇ ਦੇਖੋ ਆਪਣਾ ਘਰ ਬਹੁਤ ਸੋਹਣਾ ਹੋ ਗਿਆ। ਹਜੇ ਮਾਂਜਾ ਮਾਰਨਾ ਕਿਉਂਕਿ ਗਿੱਲਾ ਸੀ। ਫਿਰ ਅਸੀਂ ਧਾਰਾਂ ਚੋ ਕੇ ਗੋਹਾ ਸੁੱਟ ਕੇ ਚਾਹ ਪਾਣੀ ਕਰਕੇ ਉਧਰ ਵਗ ਗਏ ਸੀ ਭੋਗ ਤੇ, ਤੁਹਾਨੂੰ ਦੱਸਿਆਗਾ। ਤੇ ਕੱਲ੍ਹ ਮਾਂਜਾ ਮਾਰ ਦਿੱਤਾ ਸੀ ਕੇਰਾਂ। ਆਹ ਚੀਕੂ ਤਾਂ ਮੱਝ ਨੇ ਆਪਣੀ ਜੜੀ ਲਾ ਦਿੱਤਾ। ਇਸ ਤਰ੍ਹਾਂ ਸਾਫ਼ ਸਾਫ਼ ਹੋ ਗਿਆ ਆਪਣਾ ਘਰ। ਤੇ ਇੱਥੇ ਹੁਣ ਛਿੜਕਿਆ ਗਿਆ, ਛਿੜਕ ਕੇ ਮਾਂਜਾ ਵੱਜ ਕੇ ਉਦੋਂ ਵੀ ਵਧੀਆ ਹੋ ਜਾਊਗਾ। ਆ ਕੇ ਕੱਪੜੇ ਬਦਲੇ, ਮੈਂ ਕਿਹਾ ਨਵੇਂ ਕੱਪੜੇ ਨੇ ਖਰਾਬ ਹੋ ਜਾਣਗੇ। ਤੇ ਮੱਝਾਂ ਹਜੇ ਸਾਰਾ ਕੰਮ ਹੀ ਪਿਆ ਤਕਰੀਬਨ। ਕੁੜੀਆਂ ਨੂੰ ਉਠਾ ਕੇ ਗਏ ਤੇ ਕੁੜੀਆਂ ਉੱਠ ਕੇ ਆਪਣੇ ਡੈਡੀ ਵਾਲੇ ਬਿਸਤਰੇ ਤੇ ਜਮ੍ਹਾਂ ਹੋ ਗਈਆਂ। ਨੇਰੀ ਨਾਲ ਬਹੁਤ ਗਾਹ ਪੈ ਗਿਆ। ਅਸੀਂ ਸਾਰੇ ਗੁਰਦੁਆਰਾ ਸਾਹਿਬ ਗਏ ਹੋਏ ਸੀ, ਮਾਸੀ ਫੜਾ ਗਈ ਸਾਨੂੰ ਔਲੇ ਅਚਾਰ ਪਾਉਣਾ, ਕਿਉਂਕਿ ਹੁਣ ਰੋਟੀ ਰੂਟੀ ਖਾਣਗੇ, ਖਾਂਦੇ ਨੇ ਹਨਾ।
ਮੈਂ ਘਰੇ ਬਣਾ ਦੂੰ ਆਲੂ ਵਾਲੇ ਪਰੌਂਠੇ।
ਕੀ
ਉਹਦੇ ਤੂੰ ਮੈਨੂੰ ਆਏ ਕਰੀ, ਆਲੂ ਚ ਮੈਨੂੰ ਉਬਾਲ ਕੇ ਦੇ ਦੀ, ਮੈਂ ਤੁਹਾਡੇ ਜੋਗੀ ਬਣਾ ਦੂੰ।
ਕੋ
ਠੀਕ ਹੈ, ਕੰਮ ਕਰੋ ਪਰ।
ਕਹਿੰਦੇ ਉੱਥੇ ਕੀ ਖਾ ਕੇ ਆਏ? ਉੱਥੇ ਆਲੂ ਵਾਲੇ ਪਰੌਂਠੇ ਵੀ ਸੀ, ਨਮਕੀਨ ਚੌਲ ਸੀ, ਬਦਾਨਾ ਸੀ।
ਹੈਂ, ਹੁਣ ਬਣਾ ਦੂੰ, ਕੰਮ ਕਰ ਦੋ।
ਬਿਸਤਰੇ ਤੈਂ ਮਾਰ ਮੌਜਾਂ ਨਾਲ ਬਿਸਤਰੇ 'ਚ ਜਮਾ ਹੋਈ ਬੈਠੀ ਹੈਗੀ ਲੈ।
ਹਾਂ, ਕੰਮ ਕਰੋ, ਮੈਂ ਬਣਾ ਦੂੰ।
ਹਾਂ, ਕੰਮ ਕਰੋ, ਸਾਰੀਆਂ ਸਫਾਈਆਂ ਕਰੋ। ਨੇਰੀ ਨੇ ਨਾ ਜਿਹੜਾ ਗੰਦ ਝਾੜਤਾ, ਜਾਲੀ ਜਿਹੀ ਝਾੜਦੀ ਪੁੱਤ ਨੇ, ਉੱਪਰ ਟਾਕੀਆਂ ਮੋਰੀਆਂ ਤੇ ਜਿਹੜਾ ਚੜਿਆ ਪਿਆ ਗਰਦ ਜਿਵੇਂ ਜੀ-
ਉੱਪਰ ਤਾਂ ਰੋਜ਼ ਝੜਦਾ ਗਾ ਬਈ, ਜਿੱਦਾਂ ਮੈਂ ਲਾਉਣੀ ਹੁੰਦੀ ਆ।
ਅਹ ਇੱਧਰ ਸੁਖਮਨ ਝਾੜੂ ਲਾ ਰਹੀ ਹੈਗੀ, ਇੱਧਰ ਬੀਬੀ ਲਾ ਰਹੀ ਆ।
ਚੱਕ ਉਹਨੂੰ ਚੱਕ ਦੇ, ਪੱਖਾ ਲਾ ਦੇ, ਮੱਖੀ ਬੂਟੇ ਤੇ।
ਆਹ ਮਿਰਚਾਂ ਆਈਆਂ ਸਾਡੇ ਤੋੜਨ ਵਾਲੀਆਂ ਪਈਆਂ ਨੇ, ਅਸੀਂ ਕੱਲ੍ਹ ਐ ਨੀ ਤੋੜੀਆਂ ਵੀ ਕੱਲ੍ਹ ਨੂੰ ਤੋੜਾਂਗੇ, ਹੋਰ ਆਸਰ ਲੈ ਜਾਣਗੇ। ਹਨੇਰੀ ਨੇ ਮੁੱਦੀਆਂ ਮਾਰਤੀਆਂ ਧਰਦੀਆਂ।
ਆ ਤਾਂ ਆਹ ਰੱਖ ਦੇ ਹੱਗੀ ਤੇ ਸਬਜ਼ੀ ਦਾ ਧਰਤੀ।
ਚਲੋ ਜੀ, ਮੈਂ ਦੇਖ ਤੁਹਾਨੂੰ ਆਹ ਗਹੀੜਾ ਦਿਖਾਈ ਦਿੱਤਾ ਜਿਹੜਾ ਪੈ ਗਿਆ। ਆਹ ਜਿਹੜਾ ਫੁੱਲਦਾਰ ਬੂਟਾ ਸੀ, ਦੇਖੋ ਇਹ ਆਲੇ ਦੁਆਲੇ ਕਿੰਨਾ ਕੂੜਾ ਹੋ ਗਿਆ, ਮੱਝ ਨੇ ਜੜੀ ਲਾ ਦਿੱਤਾ। ਤੇ ਆਹ ਵੇਲ ਵਾਲੀ ਸੋਹਣੀ ਹੈ, ਇਹ ਤੁਹਾਨੂੰ ਦਿਖਾਇਆ ਸੀ। ਇਹ ਤੇ ਜਿਵੇਂ ਆਪਾਂ ਬਚਪਨ 'ਚ ਮੇਲਿਆਂ ਤੋਂ ਹੁਣ ਤੇ ਲੈਂਦੇ ਹੁੰਦੇ ਬਾਜੇ, ਇਸ ਤਰ੍ਹਾਂ ਬਾਜਿਆਂ ਵਾਂਗੂ ਫੁੱਲ ਲੱਗਦੇ ਨੇ। ਆਹ ਤੁਲਸੀ ਹੈਗੀ, ਪੱਥਰ ਚੱਟ, ਇਸ ਤਰ੍ਹਾਂ ਫੁੱਲ ਨੇਗੇ। ਚਲੋ ਫਿਰ ਮਿਲਦੇ ਹਾਂ ਜੀ। ਬੀਬੀ ਬਣਾ ਰਹੀ ਹੈ ਪੋਤੀਆਂ ਲਈ ਅੱਜ ਐਤਵਾਰ ਆਲੂ ਕੇ ਪਰੌਂਠੇ ਕੱਦੂ ਦੀ ਸਬਜ਼ੀ ਨਾਲ ਅਸੀਂ ਤਾਂ ਰੋਟੀ ਖਾਵਾਂਗੇ। ਆਹ ਦੇਖੋ ਸੁਖਮਨ ਤੈ ਖਾ ਲਈ ਸੁਖਮਨ ਦੋ। ਤੁਸੀਂ ਰੋਟੀ ਖਾਂਦੇ ਹੋ?
ਮੈਂ ਤਾਂ ਦਸ ਵੱਜ ਗਏ ਰੋਟੀ ਨੂੰ।
ਰੋਟੀ ਪਰੌਂਠਿਆਂ ਤੋਂ ਅਲਰਜੀ ਆਪਾਂ ਨੂੰ।
ਮੈਨੂੰ ਤਾਂ ਆਪਣੇ ਪਰੌਂਠੇ ਵਧੀਆ ਲੱਗਦੇ। ਮਾੜਾ ਜਿਹਾ ਮੋਟਾਪਾ ਹੁਣ ਲੋਟ ਹੋਇਆ, ਫਿਰ ਵਾਜੂਗਾ।
ਪਰੌਂਠਿਆਂ ਦਾ ਕੀ ਫਾਇਦਾ?
ਭਾਈ ਦੱਸੋ, ਮੈਂ ਫਿਰ ਉਹਨੇ ਕੀ ਬਣਾਊ? ਮੈਂ ਤਾਂ ਆਪ ਨਹੀਂ ਖਾਣੇ।
ਤੂੰ ਤਾਂ ਖਾ ਲਈ ਇੱਕ ਅੱਧਾ,
ਤੂੰ ਆਪਦੇ ਲਾ ਲਾ ਵੀ।
ਨਹੀਂ, ਮੈਂ ਨਹੀਂ ਖਾਣਾ ਹੈਗਾ। ਬਸ ਇੱਕ ਇੱਕ ਠੀਕ ਆ।
ਤੇ ਉਹ ਖਾ ਗਏ ਗੁਰਮਨ
ਉਹ ਵੀ ਲੈ ਗਏ ਆਪਦੇ।
ਕੋਠੇ ਤੇ ਬਾਗੀ।
ਪਤਾ ਨਹੀਂ,
ਦਰਵਾਜ਼ੇ 'ਚ ਬੈਠੀ ਹੈ।
ਸਫਾਈਆਂ ਹੋ ਗਈਆਂ ਅੰਦਰੋਂ।
ਸਾਰਾ ਕੁਝ ਕਰਤਾ ਵਿਚਾਰੀਆਂ ਨੇ ਸਾਹਮਣੇ।
ਚੱਲ ਅੱਜ ਮੇਰੀਆਂ ਧੀਆਂ ਨੇ ਇੰਨਾ ਕੰਮ ਕਰਿਆ, ਇੰਨਾ ਕੰਮ ਕਰਿਆ, ਜਿਵੇਂ ਅਸੀਂ ਲੇਟ ਸੀਗੀਆਂ। ਅਰੇ ਪੜਦੇ ਲਾਤੇ ਇਹਦਾ ਬਾਪੂ ਧੁੱਪ ਆਉਂਦੀ ਹੈ, ਸੁੱਕ ਜੂ। ਮੈਂ ਕਿਹਾ ਪੁੱਤ ਰੋਟੀ ਇੱਥੇ ਉਹ ਕਰਦੀ ਰੋਟੀ ਗੁਰਮਨ ਅੰਦਰ ਖਾਈ ਜਾਂਦੀ ਆ ਪੱਖਾ ਲਾ ਕੇ। ਤੇ ਪੜਦੇ ਆ ਲਾ ਦੀ, ਫਿਰ ਸੁੱਕ ਜੂਗਾ ਪੋਚਾ। ਮੱਝਾਂ ਨਮਾ ਕੇ ਆਈ ਆਂ ਮੈਂ, ਹਜੇ ਮੱਝਾਂ ਥੱਲੋਂ ਸਫਾਈ ਰਹਿੰਦੀ ਐ। ਮੈਂ ਮੈਂ ਵੀਡੀਓ ਦੀ ਕਲਿੱਪ ਲੈ ਲਾਂ। ਆਲੂ ਫਿਰ ਬਾਲ ਤੇ ਤੇ ਉਹਨੇ।
ਨਾ ਮੈਂ ਹੋ ਚ ਬਾਲ ਲਏ ਤੇ
ਅੱਛਾ ਲਓ ਜੀ, ਆਲੂ ਕਾ ਪਰੌਂਠਾ ਪੰਜਾਹ ਰੁਪਈਆਂ ਦਾ ਇੱਕ ਮੁੱਲ ਪੋਤੀਆਂ ਤੂੰ ਪੈਸੇ ਲਈ। ਮੈਂ ਵੀ ਨਾ ਖਾ ਲਾਂ ਇੱਕ ਅੱਧੀ ਰੋਟੀ।
ਚਾਰ ਖਾ ਗਈ, ਫਿਰ ਦੋ ਸੌ ਹੋ ਗਿਆ।
ਦੋ ਸੌ ਹੋ ਗਏ ਜੇ ਚਾਰ ਖਾ, ਚਾਰ ਤਾਂ ਕਾਹਨੂੰ ਖਾ ਸਕਦੀ ਆ ਇੰਨੇ ਮੋਟੇ ਕਿ ਖਾ ਲਏ ਵੀ।
ਦੋ ਲਾਏ ਨੇ, ਪਤਾ ਨਹੀਂ ਹਨਾ।
ਦੋ ਲੈਤੇ ਨੇ ਬਸ, ਸੌ ਰੁਪਇਆ ਫੜ ਲਈ।
ਚਾਰ ਖਾ ਗਈ, ਮੇਰੀ ਨਿਗਾਹ ਹੈ।
ਲੋ ਜੀ, ਆਪਾਂ ਨੇ ਸਾਰੇ ਕੰਮ ਕਰ ਲਏ ਨੇ, ਕੱਪੜੇ ਹਜੇ ਮਸ਼ੀਨ 'ਚ ਪਏ ਨੇ। ਟਾਈਮ ਹੈ ਸਾਢੇ ਗਿਆਰਾਂ ਦਾ ਹੋ ਗਿਆ। ਤੇ ਜਿਹੜੇ ਸਵੇਰੇ ਮਾਸੀ ਔਲੇ ਦੇ ਕੇ ਗਈ ਸੀ ਉਹ ਵਾਲੇ ਨੇਗੇ। ਪਹਿਲਾਂ ਇੱਕ ਫੂਲ ਬੀਬੀ ਨੇ ਵਾਲਿਆ, ਦੇਖੋ ਇਹ ਨਾ ਉਬਾਲ ਕੇ ਰੱਖ ਦਿੱਤੇ ਉਹਨੇ ਬਾਲਟੀ। ਹੁਣ ਮੈਂ ਸਾਵੇਂ ਖਿੱਚਦਾ ਨਹੀਂ ਆ, ਕਿਉਂਕਿ ਜਦੋਂ ਆਪਣਾ ਪਾਣੀ ਨੁੱਚੜ ਗਿਆ ਸਾਰਾ ਤੇ ਸੁੱਕ ਗਏ ਇਹ, ਫਿਰ ਆਪਾਂ ਇਹਨੂੰ ਉਹਨਾਂ ਨੂੰ ਤੇਲ ਦੇ ਵਿੱਚ ਤਲ ਦੇਵਾਂਗੇ। ਜਿਹੜਾ ਇਹਦੇ ਵਾਲਾ ਪਾਣੀ ਸੀਗਾ ਆਹ ਲੂੰਡੇ ਚ ਆਪਾਂ ਇੱਥੇ ਲੇਟੀ ਰਿੰਨ ਦੇਣੇ ਮੱਝ ਦੀ, ਕਿਉਂਕਿ ਅੱਗ ਮੱਚੀ ਜਾਂਦੀ ਹੈ, ਲੇਟੀ ਰਿੱਝਦੇ ਰਿੱਝਦੇ ਇਹ ਸੁੱਕ ਜੂ ਤੇ ਫਿਰ ਆਪਾਂ ਔਲਿਆਂ ਦਾ ਅਚਾਰ ਪਾ ਦੇਵਾਂਗੇ, ਹਨਾ। ਚੱਲ ਹੈਲਪ ਹੋ ਜੂਗੀ ਮਾਸੀ ਦੀ ਵਿਚਾਰੀ ਦੀ ਇਕੱਲੀ ਦੀ। ਤੇ ਅਚਾਰ ਪਾ ਦਾਂਗੇ, ਥੋੜ੍ਹੇ ਜ਼ਿਆਦਾ ਪੱਕ ਗਏ ਨੇ ਵਿੱਚ ਜਿਹੜੇ ਵਾਧਾ ਹੋ ਸੀ ਥੱਲੇ ਜੇ। ਬਸ ਮੈਂ ਉਹ ਪੌਣਾ ਚੱਕਣ ਵਗ ਗਈ, ਉਹਦੇ ਨਾਲ ਇੱਕ ਵਾਲਾ ਜਿਹਾ ਡੂੰਡਾ ਜਿਹਾ ਵੱਧ ਵੱਜ ਗਿਆ। ਤੇ ਇੰਨੇ ਪਏ ਨੇ ਜੀ ਮਸ਼ੀਨ ਦੇ ਵਿੱਚ ਕੱਪੜੇ, ਤੇ ਲੇਟੀ ਪਾ ਕੇ ਇਹਦੇ ਵਿੱਚ ਮੈਂ ਮਸ਼ੀਨ 'ਚੋਂ ਕੱਪੜੇ ਸੁੱਕਣੇ ਪਾਇਆ ਵਾਂ, ਧੋਤੇ ਪਏ ਨੇ, ਪਾਣੀ ਕੱਢ ਕੇ ਪਾਉਣ ਵਾਲਾ ਗਾ। ਤੇ ਬਸ ਆਪਣੇ ਕੰਮ ਨਿਬੜ ਗਏ ਨੇ, ਅਚਾਰ ਪੈ ਜੂ, ਤੁਰੇ ਫਿਰਦੇ ਅਚਾਰ ਪਾ ਦਾਂਗੇ, ਨਹੀਂ ਲੇਟੀ ਰਿੰਨ ਲਾਂਗੇ, ਨਹੀਂ ਕੱਪੜੇ ਧੋ ਲਾਂਗੇ। ਤੇ ਬਾਰਾਂ ਵਜੇ ਨੂੰ ਆਪਾਂ ਜਮਾਂ ਸਾਰੇ ਵਿਹਲੇ ਹੋ ਜਾਂਗੇ। ਅਚਾਰ ਪਾ ਕੇ ਮਾਸੀ ਨੇ ਡੱਬਾ ਫੜਾ ਦਿੱਤਾ ਤੇ ਇੱਥੇ ਪਾ ਦਾਂਗੇ ਉਹਨੂੰ, ਵਿਹਲਣ ਨਹੀਂ ਹੈਗੀ ਇੱਕ ਅੱਜ ਕਿਤੇ ਭੋਗ 'ਤੇ ਜਾਣਾ ਹੈਗਾ, ਤੇ ਇਸ ਕਰਕੇ ਤੁਹਾਨੂੰ ਪਤਾ ਇਹ ਵੋਟਾਂ ਵਾਲਿਆਂ ਵਾਸਤੇ ਅਚਾਰ ਆ, ਪਿੱਗ ਸਿੱਗ ਨਾਲ ਅਚਾਰ ਖਾਂਦੇ ਹੋਣਗੇ ਔਲੇ ਦਾ, ਖਾਸ ਕਰਕੇ ਔਲੇ ਦਾ ਅਚਾਰ ਵੱਧ ਖਾਂਦੇ ਨੇ ਪਿੱਗ ਵਾਲੇ ਬੰਦੇ। ਮੈਨੂੰ ਤਾਂ ਇਹ ਵੀ ਨਹੀਂ ਪਤਾ ਸੀ, ਮੈਨੂੰ ਤਾਂ ਹੁਣ ਪਤਾ ਲੱਗਿਆ। ਬਾਕੀ ਸਿਰੇ ਸਾਡੇ ਕਿਸੇ ਦੇ ਇੱਥੇ ਬੂਟਾ ਹੈਗਾ, ਰਾਤ ਚਖੇੜਾ ਸੀ, ਮੀਂਹ ਸੀ, ਹਨੇਰੀ ਸੀ, ਉਹਦੇ ਨਾਲ ਇਹ ਔਲੇ ਡਿੱਗੇ ਨੇਗੇ, ਤਾਂ ਕਰਕੇ ਉਹਨਾਂ ਨੇ ਦੇ ਦਿੱਤੇ ਨੇ। ਚਲੋ ਇਹਨਾਂ ਦੇ ਕੰਮ ਆ ਜਾਣਗੇ, ਅਚਾਰ ਖਾ ਲੈਣਗੇ ਚਾਰ ਦਿਨ। ਤੇ ਕੁਛ ਖਰਾਬ ਜਿਹੇ ਸੀ ਜਿਹੜੇ ਉਹ ਮੈਂ ਕੱਢ ਕੇ ਸਿੱਟ ਦਿੱਤੇ ਨੇਗੇ, ਬਹੁਤ ਸਾਰੇ ਉਹ ਪਏ ਨੇ ਕੱਢੇ। ਤੇ ਇਹ ਆਪਾਂ ਵਾਲ ਲਏ ਨੇ, ਵਾਲ ਕੇ ਹੁਣ ਜਦੋਂ ਸੁੱਕ ਗਏ, ਸਮਾਰ ਗਏ, ਫਿਰ ਆਪਾਂ ਤਲ ਕੇ ਪਾ ਦੇਵਾਂਗੇ, ਠੀਕ ਹੈ। ਪਤਾ ਨਹੀਂ ਹੁਣ ਗਰਮੀ ਵਾਲੀ ਆ, ਕਿਤੇ ਖਰਾਬ ਵੀ ਨਾ ਹੋ ਜਾਏ ਇੰਨੀ ਗਰਮੀ 'ਚ ਅਚਾਰ ਔਲੇ ਦਾ, ਹੈ ਨਾ। ਕੁਛ ਇਹਨੂੰ ਥੋੜ੍ਹੀ ਜਿਹੀ ਉੱਲੀ ਜ਼ਿਆਦਾ ਪੈਂਦੀ ਹੈ ਅਚਾਰ ਨੂੰ। ਤੇ ਮਾਸੀ ਕਹਿੰਦੀ ਕੋਈ ਗੱਲ ਨਹੀਂ, ਮੈਂ ਸਿਰਕੇ ਦੀ ਬੋਤਲ ਮੰਗਵਾ ਕੇ ਪਾ ਦੂੰਗੀ, ਤੁਸੀਂ ਕੇਰਾਂ ਇਸ ਤਰ੍ਹਾਂ ਹੀ ਪਾ ਦਿਓ ਅਚਾਰ। ਚਲੋ ਜੀ, ਆਪਾਂ ਪਾਣੀ ਉਬਲਣ ਲੱਗ ਗਿਆ, ਆਪਾਂ ਇਹਦੇ ਵਿੱਚ ਪਾ ਲੈਣਾ ਲੇਟੀ ਤੇ ਬਸ ਠੀਕ ਹੈ। ਵਾਹਿਗੁਰੂ ਵੋਟਾਂ ਖਾਤਰ, ਜਿੱਤਣ ਖਾਤਰ ਇੰਨੀ ਮਿਹਨਤ ਕਰਦੇ ਹਾਂ, ਹੈ ਨਾ, ਕਰ ਕਰ ਫਿਰਦੇ ਹਾਂ ਰੋਜ਼, ਤੇ ਵਾਹਿਗੁਰੂ ਆਪਣੀ ਮਿਹਨਤ ਪੂਰ ਕਰਦੇ, ਵਾਹਿਗੁਰੂ ਸੱਚੇ ਪਾਤਸ਼ਾਹ। ਨਾ ਹਾਂ ਤਾਂ ਸਾਰਾ ਦਿਨ ਹੀ ਫਿਰਦਿਆਂ ਲੰਘ ਗਿਆ। ਮੈਂ ਨੇਰੀ ਜੀ ਨੇ ਇਹੋ ਜਿਹਾ ਕੰਮ ਵਧਾਇਆ ਸਾਫ ਸਫਾਈਆਂ ਦਾ। ਕੁਛ ਹੋਰ ਮਨਵੀਰ ਦਾ ਫੋਨ ਆ ਗਿਆ, ਵੀਹ ਮਿੰਟ ਉਹ ਤੇ ਲੱਗ ਗਏ, ਉਹੀ ਵੀਹ ਮਿੰਟਾਂ 'ਚ ਹੁਣ ਚਾਰ ਪੈ ਜਾਣਾ। ਉਹਨੇ ਵੀ ਜਵਾਕ ਨੂੰ ਕਈ ਦਿਨਾਂ ਤੋਂ ਕਰਿਆ ਉਹਨੇ ਅੱਜ ਫੋਨ ਮਨਵੀਰ ਨੇ। ਹਜੇ ਆਪਦੇ ਮਾਸੜ ਜੀ ਨੂੰ ਕਹਿੰਦੀ ਕਹਿੰਦੀ ਕਿ ਮਾਸੜ ਨਾਲ ਗੱਲ ਕਰਾ ਦਿਓ, ਉਹ ਹੈ ਨਹੀਂ ਸੀ ਘਰੇ। ਮੈਂ ਕਿਹਾ ਕੋਈ ਨਾ ਆਥਣੇ ਕਰ ਲੈਣਗੇ, ਉਹਨਾਂ ਨੂੰ ਕਹਿ ਦੂੰਗੀ। ਕਹਿੰਦੀ ਮਾਸੀ ਜੀ ਮਾਸੜ ਨਾਲ ਗੱਲ ਰਹਿ ਗਈ। ਮੈਂ ਕਿਹਾ ਕੋਈ ਨਾ ਭਾਈ, ਘਰੇ ਨਹੀਂ ਜਦੋਂ ਆ ਗਿਆ ਕਰਨੀ ਤੇਰੇ ਨਾਲ ਗੱਲ।
ਮਾਸੜ ਨਾਲ ਬਾਹਲੀ ਬਣ ਗਈ, ਮੱਤ ਬਾਹਲੀ ਮਿਲਦੀ ਆ ਮਾਸੜ ਨਾਲ।
ਮਸਾਲਾ ਨੀ ਦਿੱਤਾ ਤੇਰੀ ਮਾਸੀ ਨੇ ਉਹ ਉਹਨਾਂ ਪਾਉਂਦੀ ਹੁੰਦੀ ਆ ਮਸਾਲਾ ਜਿਹਾ।
ਹੈਂ, ਕੁਛ ਨੀ ਦਿੱਤਾ ਉਹਨੇ ਤਾਂ। ਕਹਿੰਦੀ ਉਧਰ ਆਈ ਤੇਲ ਤੇਲ ਚ ਤਲ ਕੇ, ਕਹਿੰਦੀ ਆਈ ਹਲਦੀ ਤੇ ਨੂਨ ਪਾ ਕੇ ਮਿਰਚਾਂ ਆਈ ਪਾ ਦੇ। ਉਹ ਸੌਂਫ ਤਾਂ ਜਮੈਣ ਜੀ ਰਗੜੀ ਪਈ, ਜੇ ਪਾਉਣੀ ਹੋਈ ਭੋਰਾ ਪਾ ਦੀ। ਲੋ ਜੀ, ਆਪਾਂ ਬੀਬੀ ਨੂੰ ਤਿਆਰੀ ਕਰਕੇ ਦੇ ਦਿੱਤੀ, ਲੋਂਡਾ ਲੂੰਡਾ ਮਾਂਜ ਕੇ ਵਿਹਲਾ ਕਰਕੇ। ਰੇਤੀ ਵਾਲਾ ਰੇਤੀ ਵੀ ਮੈਂ ਲੋਂਡੇ 'ਚ ਹੀ ਰੰਗੀ ਸੀ ਅੱਜ। ਹੋਰ ਕੜਾਹੀਏ 'ਚ ਹੀ, ਉਹ 'ਚ ਹੀ ਬਸ ਉਹ ਕਰ ਦਾਂਗੇ। ਹਾਂ ਜਾ ਬੇਟਾ ਸੁਖਮਾ ਗੁਰਮਨ, ਦੋ ਗਲਾਸ ਚਾਹ ਦੀ ਕਰ ਲੈ ਕਰਡੀ ਜੀ। ਆ ਤੇ ਚਾਹ ਉਹਨੇ ਵੀ ਮਰ ਗਏ, ਬਾਰਾਂ ਵੱਜ ਗਏ। ਕਰੇਂਗੀ ਹੈ? ਮੁੜੇ ਹੰਗਾਰਾ ਵੀ ਪਾ ਵਧੀਆ ਜੀ ਕਰ ਲੈ, ਪੱਤੀ ਜੀ ਪਾ ਕੇ ਕਰਡੀ ਜੀ। ਪਾਵਾਂਗੇ ਘੰਟਾ ਹੁਣ। ਹਜੇ ਮੇਰਾ ਕੈਂਪਰ ਭਰਿਆ ਹੋ ਉੱਥੇ ਟਰੈਕਟਰ ਥੱਲੇ, ਪਾਣੀ ਵਾਲੇ ਥੱਲੇ, ਆਰੋ ਥੱਲੇ।
ਹਜੇ ਇੰਨੇ ਪਏ ਨੇ ਕੱਪੜੇ 'ਚ।
ਕਿੱਥੇ ਪਾਵਾਂ ਫਿਰ? ਇਤਨਾ ਕੱਪੜਾ ਹੁਆ ਧੋਣੇ ਵਾਲਾ। ਚਲੋ ਜੀ, ਫਿਰ ਮਿਲਦੇ ਆ। ਬੀਬੀ ਨੇ ਬਣਾ ਲਾ ਹੁਣ ਤਾਂ ਕੀ ਰਗੜੀ ਹੋਏ
ਚੱਕ ਕਿਹੜਾ ਚ ਪਾ ਦਾਂ ਸਾਰੇ?
ਕੇਰਾਂ ਚ ਪੈ ਜਾਣਗੇ।
ਠੀਕ ਠੀਕ ਸੁੱਟਦੇ ਨੇ।
ਆਹ ਜਿਹੜਾ ਫੁੱਟੇ ਫੁੱਟੇ ਅੱਡ ਰੱਖ ਲੈ।
ਹਾਂ, ਵਿੱਚ ਹੀ ਪਾ ਦੂੰ।
ਨਹੀਂ, ਉਹ ਆਪਾਂ ਉਹ ਆਪਾਂ ਖਾ ਲਾਂਗੇ ਫੁੱਟੇ ਫੁੱਟੇ।
ਹਾਂ, ਕੋਈ ਬੁੱਟਾ ਨਹੀਂ, ਉਹ ਖਾ ਕੇ ਮਰਨਾ, ਗਰਮੀ ਦਾ ਬਹੁਤ
ਇਹ ਤਾਂ ਵਧੀਆ ਹੁੰਦਾ ਹੋਣਾ ਤਾਂ ਇਹ ਕਿ ਗਰਮ ਹੁੰਦਾ।
ਪਾਪਾ ਜੀ ਦੀ ਆਵਾਜ਼ ਸਭ ਤੋਂ ਉੱਚੀ ਹੈ। ਪਾਪਾ ਜੀ ਦੀ ਆਵਾਜ਼ ਮੈਂ ਸਭ ਤੋਂ ਉੱਚੀ ਸੁਣਦੀ ਆ।
ਉਹਨਾਂ ਨੂੰ ਸਾਰਿਆਂ ਨੂੰ ਜੋੜ
ਲੈ।
ਲੋ ਜੀ, ਨੂਣ ਪਾਤਾ, ਮਿਰਚ ਪਾਤੀ, ਹਲਦੀ ਪਾਤੀ, ਸਰੋਂ ਦੇ ਤੇਲ 'ਚ ਤਲ ਤੇ। ਇਹਦੇ ਵਿੱਚ ਆਪਣਾ ਰਗੜਿਆ ਹੋਇਆ ਜਵੈਣ, ਸੌਂਫ, ਜੀਰਾ, ਕੜਸੀ ਇਹ ਵੀ ਪਾਤੀ, ਕੜਸੀ ਪਾਤੀ, ਕੜਸੀ ਵੀ ਪਾਤੀ। ਉਧਰ ਧਰ ਕੇ ਆਈ ਹੈ ਗੁਰਮਨ ਚਾਹ, ਕਹਿੰਦੀ ਮੰਮਾ ਚਾਹ ਚ, ਕਹਿੰਦੀ ਇਹ ਪੱਤੀ ਘੱਟ ਪੀਂਦੀ ਹੈ, ਕਹਿੰਦੀ ਤੂੰ ਕਰਦੀ ਚ, ਕਹਿੰਦੀ ਆਪੇ ਪਾ ਲਈ।
ਆ ਲੈ ਜੀ ਸਾਰਾ ਕੁਛ ਅੱਧੇ ਬਸ ਮੋੜ ਲੱਗਦਾ।
ਹਾਂ ਬਸ ਲਿਜਾਨੀ ਆ ਮੈਂ। ਗਾਹਾਂ ਡੱਬੇ 'ਚ ਨੂਣ ਨਾ, ਫਿਰ ਨੂਣ ਵਾਲੀ ਥੈਲੀ ਲਿਆਤੀ। ਫਿਰ ਮੈਂ ਕਿਹਾ ਹੁਣ ਇਹ 'ਚ ਵੀ ਕੱਢ ਲਾ, ਆਪਣੇ ਸਬਜ਼ੀ ਪਾ ਲਾਂਗੇ, ਉਹ ਤਾਂ ਆਪਣੇ ਪਈ ਵੀ ਆ ਸਬਜ਼ੀ, ਹੈ ਨਾ ਬੀਬੀ? ਕਿ ਕਰਨੀ ਆ ਹੱਥ ਨੇ?
ਉਹ ਕੱਦੂ ਨੇ।
ਹਾਂ ਆ ਫੜਾਈ, ਫਿਰ ਆਪਾਂ ਉਹ ਕਰ ਲਾਂਗੇ ਤੜਕੇ,
ਹੂੰ।
ਕੀ ਦੇਵਾਂ?
ਰਾਇਤਾ ਪਾ ਲਾਂਗੇ ਜਾਂ ਤੜਕੇ ਹੋਰ ਕੋਈ ਸੋਇਆਬੀਨ ਦੀ ਭੁਰਜੀ ਬਣਾ ਲਾਂਗੇ, ਸਕੂਲ ਜਾਣਗੇ, ਥੋੜਾ ਜਿਹਾ ਪਨੀਰ ਪਾੜ ਲਾਂਗੇ ਹੱਥ ਨੂੰ।
ਹੂੰ।
ਸੋਇਆਬੀਨ ਤੇ ਮਿਕਸ ਵੀ ਭੁਰਜੀ ਤਾਂ ਖਾਈ ਲਵਾਂਗੇ, ਹਨਾ ਗੁਰਮਨ? ਖਾ ਲਓਗੇ?
ਹੂੰ।
ਥੋੜਾ ਜਿਹਾ ਦੁੱਧ ਪਨੀਰ ਕੱਢ ਲਾਂਗੇ।
ਗੁਰਮਨ ਮੈਨੂੰ ਕਹਾ ਦੇ ਪੁੱਤ ਪਾਉਣਾ ਓਏ। ਆ ਪੈ
ਹੂੰ।
ਆ ਪੌਣਾ ਫੜਾ ਦੇ ਬਾਹਰ।
ਕਿੱਥੇ ਆ?
ਕਹਿੰਦੇ ਰਸੋਈ ਚ ਧਰਦਾ ਢੱਕ ਕੇ।
ਕੋਲੇ ਜੇ ਹੋ ਗਏ,
ਉਹਦਾ ਕੋਲੇ ਵਧੀਆ ਹੋਏ ਪਏ ਸੀ ਕਹਿੰਦੀ।
ਤਲੇ ਗਏ ਸਮਾਰ ਕੇ ਕਹਿਣੀ ਆ।
ਹੂੰ ਹੂੰ। ਹੋਰ ਲੱਗ ਜਾਂਦੇ ਨੇ ਸੇਕ।
ਲੈ ਹੁਣ ਮੈਂ ਚਾਹ ਗੁੜ ਪਾਤਾ, ਦੁੱਧ ਪਾ ਲਈ। ਇਹ ਨਾ ਪੱਤੀ ਜਮੀ ਘੱਟ ਪਾਉਂਦੀ ਹੈ, ਚੁਟਕੀ ਪਾਉਂਦੀ ਹੈ ਪੱਤੀ ਦੀ।
ਰਾਹ ਦੇ ਦਿੱਤਾ ਹੀ ਪੈਣਗੇ ਕਿ ਪੈ ਜਾਣਗੇ।
ਪੈ ਜਾਣਗੇ ਨਾ ਪਾਏ ਹੋਰ ਪਾ ਲਾਂਗੇ ਕਾਸੇ ਚ। ਸੁੱਕੂ ਜੂਗਾ ਉਦੋਂ। ਆ ਲੱਕੜ ਜੀ ਬੰਦ ਕਰ ਲੈ।
ਕਰਦੇ ਕਰਦੇ ਬਸ।
ਆਹੋ ਹਜੇ ਤੂੰ ਧਰਿਆ ਸੇਕ ਨਾਲ ਹੀ ਹੋ ਜੂ। ਲੋ ਜੀ, ਪਰਸੋਂ ਦੇ ਪੱਟੇ ਪਏ ਨੇ ਬੂਟੇ, ਤੋੜੀਆਂ ਨਹੀਂ ਗਈਆਂ, ਤੋੜੀਆਂ ਨਹੀਂ ਗਈਆਂ।
ਇਹ ਵੀ ਹਰੀਆਂ ਪਾ ਦੀ।
ਆ ਜਿਹੜੀਆਂ ਮਾੜੀਆਂ ਮਾੜੀਆਂ ਨੇ, ਅੱਧੀਆਂ ਲਾਲ ਅੱਧੀਆਂ ਹਰੀਆਂ
ਇਹ ਵੀ ਇਹ ਚ ਪਾਲੀ ਖਾਣ ਵਾਲੀਆਂ ਚ ਕਾਹਨੂੰ ਬੱਗੀਆਂ ਚ ਖਰਾਬ ਕਰਨੀਆਂ।
ਹੈਗੀਆਂ, ਥੋੜੀਆਂ ਹੀ ਨੇ ਮਿਰਚਾਂ, ਇਹ ਪਾਈਆ ਕੁ ਮਿਰਚਾਂ ਹੋਣਗੀਆਂ। ਜਿਹੜਾ ਟਾਈਮ ਹੈ ਹੁਣ ਵੱਜ ਗਏ ਨੇ ਤਿੰਨ, ਪੰਜ ਚਾਰ ਕੁ ਮਿੰਟ ਹੀ ਰਹਿੰਦੇ ਹੋਣਗੇ ਤਿੰਨ ਵੱਜਣ ਚ।
ਵੱਜ ਗਏ।
ਵੱਜ ਗਏ, ਵੱਜ ਗਏ ਹੋਣਗੇ ਭਾਈ, ਦਿਨ ਤੋਂ ਹੀ ਛੋਟੇ ਹੋ ਗਏ ਹੁਣ।
ਅੱਜ ਤਾਂ ਬੈਠੀਆਂ ਵੀ ਨਹੀਂ ਜਮੀ।
ਹੋਰ ਮੈਨੂੰ ਹੁਣ ਵੀ ਨੀਂਦ ਆਉਂਦੀ ਸੀ।
ਹਜੇ ਰਾਜ ਬਣਾਈਆਂ ਨੂੰ ਉਦੋਂ ਆਉਂਦੀ।
ਹੂੰ।
ਅੱਜ ਪਤਾ ਨਹੀਂ ਕਿਵੇਂ ਜਿਹੇ ਦਿਨ ਹੀ ਲੰਘ ਗਿਆ। ਹੋਏ ਕੱਪੜੇ ਵੀ ਸਾਡੇ ਤਾਰਾਂ ਤੇ ਹੀ ਪਏ ਨੇਗੇ ਲਾਹੁਣ ਵਾਲੇ।
ਸੁੱਕੇ ਨਹੀਂ ਹੈਗੇ, ਸੁੱਕੇ ਨਹੀਂ।
ਹੈਂ, ਸੁੱਕੇ ਨੀ ਕੱਪੜੇ ਵੀ ਤਾਰਾਂ ਤੇ ਪਏ ਨੇ ਲਾਹੁਣ ਵਾਲੇ। ਤੇ ਉਹ ਵੀ ਆ ਹਾਂ ਕਿਤੇ ਚਾਰ ਚਾਰ ਫੁੱਟ ਹੀ ਇਹ ਪੌੜੀਆਂ ਹੋਰ।
ਹੁਣ ਪਤਾ ਨੀ ਟੰਗਦੇ ਇਹਨਾਂ ਨੂੰ ਕੀ ਲੱਗਦਾ।
ਚਲੋ ਜੀ, ਆਪਾਂ ਕਰ ਦਿਆਂਗੇ ਵੀਡੀਓ the and, ਤੇ ਆਪਣੇ ਕੰਮ ਧੰਦੇ ਇਸ ਤਰ੍ਹਾਂ ਹੀ ਚੱਲਦੇ ਰਹਿਣਗੇ ਭੈਣਾਂ ਦੇ ਹੁਣ, ਕਿਉਂਕਿ ਦਿਨ ਬਹੁਤ ਛੋਟੇ ਹੋ ਗਏ। ਕੁੜਤੇ ਪਜਾਮੇ ਵਾਲੇ ਪਾਏ। ਜੇਕਰ ਚੈਨਲ ਤੇ ਪਹਿਲੀ ਵਾਰ ਹੋ ਜੀ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ। ਜੇ ਮੇਰੀ ਵੀਡੀਓ ਤੁਹਾਨੂੰ ਵਧੀਆ ਲੱਗੀ, ਸੋਹਣਾ ਜਿਹਾ ਪਿਆਰਾ ਜਿਹਾ ਕਮੈਂਟ ਕਰਿਓ। ਮਿਲਾਂਗੇ ਕੱਲ ਨੂੰ ਕਿਸੇ ਨਵੇਂ ਬਲੌਗ ਨਾਲ। ਅੱਜ ਦਾ ਇੱਥੇ ਐਂਡ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖਦੇ ਆ ਲਾਲ ਹੋ।